ਮਖਾਣੇ ਯਾਨੀ ਫੌਕਸ ਨਟ। ਸੋ ਇਹ ਮਖਾਣੇ ਜਿਹੜੇ ਹੁੰਦੇ ਨੇ, ਆਪਣੇ ਆਪ ਦੇ ਵਿੱਚ ਭਰਪੂਰ ਨੇ। ਕਿਸ ਦੇ ਨਾਲ? calcium ਦੇ ਨਾਲ, ਪ੍ਰੋਟੀਨ ਦੇ ਨਾਲ, ਫਾਈਬਰ ਦੇ ਨਾਲ, ਪੋਟਾਸ਼ੀਅਮ ਵੀ ਹੈ, ਮੈਗਨੀਸ਼ੀਅਮ ਵੀ ਹੈ। ਫਾਈਬਰ ਇੰਨਾ ਕੁ ਵਧੀਆ ਹੈ ਕਿ ਤੁਹਾਡੀ ਕੋਈ ਵੀ ਪੇਟ ਦੀ ਪ੍ਰੋਬਲਮ, ਕਬਜ਼ ਦੀ ਪ੍ਰੋਬਲਮ ਹੈ, ਉਸ ਨੂੰ ਤਾਂ ਦੂਰ ਕਰੇਗਾ ਔਰ calcium ਦਾ ਚੰਗਾ ਸੋਰਸ ਅਸੀਂ ਇਸ ਨੂੰ ਮੰਨ ਸਕਦੇ ਹਾਂ। ਸੋ ਜਿਨ੍ਹਾਂ ਘਰਾਂ ਦੇ ਵਿੱਚ ਬੱਚੇ ਜੋ ਹੈ ਦੁੱਧ ਨਹੀਂ ਪੀਂਦੇ ਜਾਂ ਫਿਰ ਅਸੀਂ ਕਹੀਏ ਜਿਨ੍ਹਾਂ ਨੂੰ ਦੁੱਧ ਤੋਂ ਐਲਰਜੀ ਹੁੰਦੀ ਹੈ ਕਿਸੇ ਤਰ੍ਹਾਂ ਦੀ, ਦੁੱਧ ਪੀ ਹੀ ਨਹੀਂ ਪਾਉਂਦੇ ਹੈ, ਤਾਂ ਉਹਨਾਂ ਦੇ ਲਈ calcium ਦਾ ਚੰਗਾ ਸੋਰਸ ਮਖਾਣੇ ਨੇ। ਮਖਾਣੇ ਜ਼ਰੂਰ ਡਾਈਟ ਵਿੱਚ ਸ਼ਾਮਿਲ ਕਰਨੇ ਚਾਹੀਦੇ ਨੇ। ਈਵਨ ਅਸੀਂ ਅਗਰ ਕਹੀਏ ਜਿਹੜੇ ਪ੍ਰੈਗਨੈਂਟ ਵੂਮਨ ਨੇ ਜਾਂ ਫਿਰ ਜਿਹੜੇ ਬੱਚੇ ਜਿਨ੍ਹਾਂ ਦੇ ਛੋਟੇ ਹੈ, ਮਦਰ ਜੋ ਹੈ ਉਹਨਾਂ ਨੂੰ ਫੀਡ ਕਰਾਉਂਦੇ ਹੈ, ਮਾਂ ਦਾ ਦੁੱਧ ਬੱਚਾ ਪੀ ਰਿਹਾ ਹੈ, ਤਾਂ ਉੱਥੇ ਵੀ ਮਦਰਸ ਨੂੰ ਮਖਾਣੇ ਖਾਣੇ ਚਾਹੀਦੇ ਨੇ। calcium ਦਾ ਚੰਗਾ ਸੋਰਸ ਮੈਂ ਬਾਰ-ਬਾਰ ਇਸ ਲਈ ਕਹਿ ਰਹੀ ਹਾਂ। ਔਰ ਜੇਕਰ ਅਸੀਂ ਗੱਲ ਕਰੀਏ calcium ਦੀ, ਸਾਡੀ ਹੱਡੀਆਂ ਦੀ ਹੈਲਥ ਦੇ ਲਈ, ਸਾਡੇ ਅਗਰ ਦੰਦਾਂ ਦੀ ਵੀ ਗੱਲ ਕਰ ਲਈਏ, ਸਾਡੀ ਓਵਰਆਲ ਹੈਲਥ ਦੇ ਲਈ ਵੀ calcium ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਸੋ ਇਸ ਲਈ ਸਾਨੂੰ ਕੁਛ ਨਾ ਕੁਛ ਆਪਣੀ ਡਾਈਟ ਵਿੱਚ ਅਜਿਹਾ ਜ਼ਰੂਰ ਐਡ ਕਰਨਾ ਚਾਹੀਦਾ ਹੈ ਜਿਸ ਦੇ ਨਾਲ ਸਾਨੂੰ calcium, ਫਾਈਬਰ, ਪ੍ਰੋਟੀਨ ਮਿਲਦਾ ਰਹੇ। ਔਰ ਇਹ ਸਾਰੀਆਂ ਚੀਜ਼ਾਂ ਦੇਖੋ ਮਖਾਣੇ ਦੇ ਵਿੱਚ ਮਿਲ ਰਹੀਆਂ ਨੇ। ਮਖਾਣੇ ਤੁਸੀਂ ਘਰ ਦੇ ਵਿੱਚ ਹੀ ਆਰਾਮ ਦੇ ਨਾਲ ਰੋਸਟ ਕਰ ਸਕਦੇ ਹੋ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਕੋਈ ਤੇਲ ਘਿਓ ਵਰਤਣਾ ਹੈ। ਬਿਨਾਂ ਤੇਲ ਘਿਓ ਵਰਤੇ ਵੀ ਤੁਸੀਂ ਇਸ ਨੂੰ ਖਾਲੀ ਕੜਾਈ ਦੇ ਵਿੱਚ ਗਰਮ ਕਰਕੇ ਰੋਸਟ ਕਰ ਸਕਦੇ ਹੋ। ਬਹੁਤ ਅੱਛੇ ਕਰੰਚੀ ਬਣ ਜਾਂਦੇ ਨੇ। ਬਿਨਾਂ ਨਮਕ ਔਰ ਐਕਸਟਰਾ ਕੋਈ ਮਿੱਠਾ ਐਡ ਕੀਤੇ ਵੀ ਇਹਨਾਂ ਨੂੰ ਤੁਸੀਂ ਖਾ ਸਕਦੇ ਹੋ। ਹਲਕਾ ਜਿਹਾ ਨਮਕ ਜਾਂ ਕੋਈ ਮਸਾਲਾ ਪਾਣਾ ਚਾਹੋ ਤਾਂ ਪਾ ਲਓ, ਪਰ ਸਭ ਤੋਂ ਅੱਛਾ ਇਹ ਹੋਏਗਾ ਕਿ ਇਸ ਨੂੰ ਅਸੀਂ ਕਿਵੇਂ ਮਾਰਕੀਟ ਵਿੱਚ ਦੇਖਦੇ ਹਾਂ ਮਖਾਣੇ ਮਿਲਦੇ ਨੇ ਸਨੈਕਸ ਦੇ ਤੌਰ ਤੇ, ਉਹ ਕਈ ਵਾਰ ਫਰਾਈ ਕੀਤੇ ਪਏ ਹੁੰਦੇ ਨੇ। ਸੋ ਫਰਾਈ ਮਖਾਣੇ ਨਹੀਂ ਖਾਣੇ ਆਪਾਂ। ਤੁਸੀਂ ਅਗਰ ਘਰ ਦੇ ਵਿੱਚ ਵੀ ਕਰਨਾ, ਲੱਗਦਾ ਕਿ ਥੋੜਾ ਬਹੁਤਾ ਪਾਣਾ, ਤੇ ਇੱਕ ਚਮਚ ਤੁਸੀਂ ਘਿਓ ਜਾਂ ਤੇਲ ਜ਼ਰੂਰ ਪਾ ਸਕਦੇ ਹੋ, ਪਰ ਜ਼ਿਆਦਾ ਨਾ ਪਾਓ। ਸੋ ਇਹ ਇੱਕ ਕੌਲੀ ਹੀ ਤੁਸੀਂ ਅਗਰ ਖਾਂਦੇ ਹੋ, ਇੱਕ ਹੈਲਦੀ ਸਨੈਕਸ ਦੇ ਵਿੱਚ ਇਸ ਨੂੰ ਗਿਣਿਆ ਜਾ ਸਕਦਾ ਹੈ। ਜੋ ਕੋਈ ਫਾਸਟ ਰੱਖਦੇ ਨੇ ਜਾਂ ਫਿਰ ਤੁਹਾਨੂੰ ਕਿਤੇ ਬਾਹਰ ਜਾਣਾ ਪੈਂਦਾ ਜਿੱਥੇ ਤੁਹਾਨੂੰ ਲੱਗਦਾ ਕਿ ਖਾਣਾ ਨਹੀਂ ਖਾ ਪਾ ਰਹੇ ਹੋ, ਤੁਸੀਂ ਆਪਣੇ ਨਾਲ ਅਗਰ ਇਹ ਰੱਖੇ ਹੋਏ ਨੇ ਮਖਾਣੇ ਰੋਸਟ ਕੀਤੇ ਹੋਏ, ਤਾਂ ਤੁਸੀਂ ਖਾ ਸਕਦੇ ਹੋ ਔਰ ਤੁਹਾਨੂੰ ਇਸ ਤੋਂ ਬਹੁਤ ਹੀ ਜ਼ਿਆਦਾ ਪੌਸ਼ਟਿਕ ਤੱਤ ਮਿਲਣ ਵਾਲੇ ਨੇ। ਜਿਹੜੇ ਸ਼ੂਗਰ ਦੇ ਮਰੀਜ਼ ਨੇ, ਉਹਨਾਂ ਦੇ ਲਈ ਵੀ ਮਖਾਣੇ ਬਹੁਤ ਚੰਗੇ ਨੇ, ਕਿਉਂਕਿ ਇਹ ਜਿਹੜੇ ਹੈ ਬਲੱਡ ਦੇ ਵਿੱਚ ਸ਼ੂਗਰ ਲੈਵਲ ਨੂੰ ਇੱਕਦਮ ਨਹੀਂ ਵਧਾਉਂਦੇ ਨੇ। ਔਰ ਦੇਖੋ calcium ਔਰ ਫਾਈਬਰ ਇੱਥੇ ਮਿਲ ਰਿਹਾ ਹੈ, ਜੋ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਸਾਡੀ ਕੰਪਲੀਟ ਓਵਰਆਲ ਹੈਲਥ ਦੇ ਲਈ। ਸੋ ਜਿਨ੍ਹਾਂ ਨੂੰ ਆਪਣੇ ਦਿਲ ਨੂੰ ਲੈ ਕੇ ਕੋਈ ਪ੍ਰੋਬਲਮ ਚੱਲ ਰਹੀ, ਦਿਲ ਦੀ ਕੋਈ ਬਿਮਾਰੀ ਚੱਲ ਰਹੀ ਹੈ, ਉਹਨਾਂ ਦੇ ਲਈ ਵੀ ਮਖਾਣੇ ਖਾਣਾ ਬਹੁਤ ਚੰਗਾ ਰਹਿ ਸਕਦਾ ਹੈ। ਇੱਥੇ ਮੈਂ ਗੱਲ ਕਰਨਾ ਚਾਹੂੰਗੀ, ਜਿਨ੍ਹਾਂ ਨੂੰ ਅਗਰ calcium ਦੀ ਕਮੀ ਹੈ ਤਾਂ ਤੁਸੀਂ ਦੁੱਧ ਦੇ ਵਿੱਚ ਮਖਾਣੇ ਪਾ ਕੇ ਚੰਗੀ ਤਰ੍ਹਾਂ ਇਹਨੂੰ ਰਿਝਾ ਲਓ। ਚਾਹੇ ਤਾਂ ਅਸੀਂ ਇਸ ਨੂੰ ਮਖਾਣੇ ਦੀ ਖੀਰ ਵੀ ਕਹਿ ਸਕਦੇ। ਇਸ ਦੇ ਵਿੱਚ ਤੁਸੀਂ ਸ਼ੱਕਰ ਪਾ ਸਕਦੇ ਹੋ ਟੇਸਟ ਦੇ ਹਿਸਾਬ ਦੇ ਨਾਲ। ਔਰ ਅਗਰ ਇਹ ਤੁਸੀਂ ਡੇਲੀ ਖਾਂਦੇ ਹੋ ਤਾਂ ਇਸ ਦੇ ਨਾਲ ਜਿਹੜੀ calcium ਦੀ ਕਮੀ ਹੈ ਉਹ ਪੂਰੀ ਹੋ ਜਾਂਦੀ ਹੈ। ਆਪਣੇ ਆਪ ਦੇ ਵਿੱਚ ਇੱਕ ਚੰਗਾ ਸੋਰਸ, ਕਿਉਂਕਿ ਦੁੱਧ ਤੋਂ ਵੀ ਤੁਹਾਨੂੰ calcium ਮਿਲੇਗਾ, ਮਖਾਣੇ ਤੋਂ ਵੀ ਤੁਹਾਨੂੰ ਚੰਗੀ ਮਾਤਰਾ ਵਿੱਚ calcium ਮਿਲ ਜਾਏਗਾ ਔਰ ਇਹ ਇੱਕ ਅੱਛੀ ਡਾਈਟ ਬਣ ਜਾਏਗੀ ਜਿਨ੍ਹਾਂ ਨੂੰ calcium ਦੀ ਕਮੀ ਹੈ। ਪ੍ਰੋਟੀਨ ਇਸ ਦੇ ਵਿੱਚ ਹੈ, ਫਾਈਬਰ ਇਸ ਦੇ ਵਿੱਚ ਹੈ। ਇਸ ਲਈ ਮੈਂ ਬਾਰ-ਬਾਰ ਇਹ ਗੱਲ ਕਰ ਰਹੀ ਹਾਂ ਕਿ ਹੈਲਦੀ ਸਨੈਕਸ ਦੇ ਤੌਰ ਤੇ ਤੁਸੀਂ ਇਸ ਨੂੰ ਖਾ ਸਕਦੇ ਹੋ, ਕਿਉਂਕਿ ਅਸੀਂ ਕਿਸੇ ਹੋਰ ਸਨੈਕਸ ਦੀ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਤੇਲ ਦੇ ਵਿੱਚ ਬਣਾਇਆ ਗਿਆ ਹੁੰਦਾ ਹੈ, ਬਹੁਤ ਸਾਰਾ ਨਮਕ, ਸੋਡੀਅਮ ਉਸ 'ਚ ਇਸਤੇਮਾਲ ਕੀਤਾ ਗਿਆ ਹੁੰਦਾ ਹੈ। ਪਰ ਇਹ ਇੱਕ ਹੈਲਦੀ ਸਨੈਕਸ ਹੈ। ਤੁਹਾਨੂੰ ਹੈਲਦੀ ਚੀਜ਼ਾਂ ਖਾਣ ਦੀ ਹੀ ਆਦਤ ਰੱਖਣੀ ਚਾਹੀਦੀ ਹੈ ਤਾਂ ਕਿ ਕੋਈ ਚੀਜ਼ ਖਾਣ ਦੀ ਜਦ ਕ੍ਰੇਵਿੰਗ ਵੀ ਹੋਵੇ, ਜੀ ਵੀ ਕਰਦਾ ਕਿ ਕੁਝ ਅਸੀਂ ਖਾਈਏ, ਤਾਂ ਅਸੀਂ ਹੈਲਦੀ ਚੀਜ਼ਾਂ ਹੀ ਖਾਈਏ। ਇੱਕ ਨੈਚੁਰਲ ਐਂਟੀਆਕਸੀਡੈਂਟ ਹੈ, ਤਾਂ ਤੁਸੀਂ ਸੋਚ ਲਓ ਕਿ ਆਪਣੇ ਆਪ ਵਿੱਚ ਐਂਟੀ ਏਜਿੰਗ ਵੀ ਹੋ ਜਾਂਦਾ ਹੈ, ਸਾਡੀ ਸਕਿਨ ਦੇ ਲਈ ਬਹੁਤ ਅੱਛਾ ਹੈ। ਅਗਰ ਤੁਸੀਂ ਰੈਗੂਲਰ ਖਾਓਗੇ ਤਾਂ ਤੁਹਾਨੂੰ ਆਪਣੀ ਸਕਿਨ ਤੇ ਵੀ ਇਸ ਦੇ ਨਾਲ ਗਲੋ ਜ਼ਰੂਰ ਨਜ਼ਰ ਆਏਗਾ। ਪਰ ਇੱਥੇ ਬਾਰ-ਬਾਰ ਇਹ ਗੱਲ ਇਹ ਵੀ ਕਹਿਣੀ ਹੈ, ਧਿਆਨ ਤੁਸੀਂ ਇਹ ਦੇਣਾ ਕਿ ਬਹੁਤ ਜ਼ਿਆਦਾ ਮਾਤਰਾ ਵਿੱਚ ਨਹੀਂ ਖਾਣਾ ਹੈ। ਇੱਕ ਮੀਡੀਅਮ ਕਟੋਰੀ ਜਿਹੜੀ ਹੈ, ਉਨੇ ਹੀ ਮਖਾਣੇ ਤੁਸੀਂ ਇੱਕ ਵਾਰ ਵਿੱਚ ਖਾਓ, ਬਹੁਤ ਨੇ, ਕਿਉਂਕਿ ਇਸ ਦੇ ਵਿੱਚ ਜਿਵੇਂ ਕਿ ਆਪਾਂ ਕਾਰਬਸ ਵੀ ਦੇਖੀਏ ਤਾਂ ਸਾਨੂੰ ਕਾਰਬਸ ਜ਼ਿਆਦਾ ਮਿਲ ਰਹੇ ਨੇ ਨਾਲ, ਤਾਂ ਐਨਰਜੀ ਇਸ ਦੀ ਵਧੀਆ ਹੁੰਦੀ ਹੈ, ਜ਼ਿਆਦਾ ਮਿਲ ਜਾਂਦੀ ਹੈ। ਇਸ ਲਈ ਆਪਾਂ ਲਿਮਿਟਿਡ ਹੀ ਉਨੇ ਖਾਣੇ ਹੈ ਕਿ ਤਾਂ ਸਾਨੂੰ ਇਸ ਦੇ ਚੰਗੇ ਪੌਸ਼ਟਿਕ ਤੱਤ ਹੀ ਮਿਲਣ ਔਰ ਅਸੀਂ ਚੰਗੀ ਐਨਰਜੀ ਫੀਲ ਕਰਕੇ, ਉਨਾ ਕੰਮ ਕਰਕੇ ਉਸ ਐਨਰਜੀ ਨੂੰ ਯੂਜ਼ ਵੀ ਕਰ ਸਕੀਏ। ਜਿਹੜੇ ਵਜ਼ਨ ਘਟਾਉਣਾ ਚਾਹੁੰਦੇ ਨੇ ਨਾ, ਉਹਨਾਂ ਦੇ ਲਈ ਵੀ ਜਿਹੜੇ ਮਖਾਣੇ ਨੇ ਬਹੁਤ ਅੱਛੀ ਆਪਸ਼ਨ ਮੰਨ ਸਕਦੇ ਆ। ਈਵਨ ਕਈ ਤਾਂ ਇਹ ਵੀ ਸੁਜੈਸਟ ਕਰਦੇ ਨੇ ਕਿ ਤੁਸੀਂ ਮਾਰਨਿੰਗ ਨਾਸ਼ਤੇ ਵਿੱਚ ਵੀ ਜੋ ਹੈ ਮਖਾਣਿਆਂ ਨੂੰ ਯੂਜ਼ ਕਰ ਸਕਦੇ ਹੋ, ਕਿਉਂਕਿ ਬਾਰ-ਬਾਰ ਦੇਖੋ ਇਸ ਵਿੱਚ ਗੱਲ ਹੈ, ਕਾਰਬੋਹਾਈਡਰੇਟਸ ਵੀ ਹੈ, ਪ੍ਰੋਟੀਨ ਵੀ ਹੈ, calcium ਵੀ ਹੈ ਔਰ ਆਇਰਨ ਵੀ ਇਸ ਤੋਂ ਤੁਹਾਨੂੰ ਮਿਲ ਜਾਂਦਾ ਹੈ। ਹੋਰ ਵੀ ਢੇਰੋਂ ਸਾਨੂੰ ਇਸ ਤੋਂ ਪੌਸ਼ਟਿਕ ਤੱਤ ਮਿਲ ਰਹੇ ਨੇ। ਸੋ ਆਪਣੇ ਨਾਲ ਰੋਸਟਡ ਮਖਾਣੇ ਤਾਂ ਜ਼ਰੂਰ ਰੱਖੋ ਹੀ, ਚਾਹੇ ਤੁਸੀਂ ਆਫਿਸ ਹੋ ਜਾਂ ਬਾਹਰ ਕਿਤੇ ਹੋ, ਕਿਤੇ ਕੁਝ ਖਾਣ ਦਾ ਜੀ ਕਰੇ ਤਾਂ ਬਾਹਰਲਾ ਕੁਝ ਵੀ ਫਰਾਈ ਖਾਣ ਦੀ ਬਜਾਏ ਤੁਸੀਂ ਆਪਣੇ ਬੈਗ ਦੇ ਵਿੱਚ ਰੋਸਟਡ ਮਖਾਣੇ ਕੱਢੋ ਤੇ ਖਾਓ ਜ਼ਰੂਰ। ਬਾਕੀਆਂ ਨਾਲ ਵੀ ਇਹ ਵੀਡੀਓ ਸ਼ੇਅਰ ਕਰ ਦੇਣਾ ਤਾਂ ਕਿ ਹੈਲਦੀ ਚੀਜ਼ਾਂ ਖਾਣ ਦੀ ਸਾਰੇ ਹੀ ਆਦਤ ਪਾਣ, ਤੰਦਰੁਸਤ ਖੁਦ ਵੀ ਰਹਿਣ ਤੇ ਬਾਕੀਆਂ ਨੂੰ ਵੀ ਰੱਖਣ। ਆਪਣੇ ਬੱਚਿਆਂ ਨੂੰ ਵੀ ਤੁਸੀਂ ਇਹ ਜ਼ਰੂਰ ਖਿਲਾ ਸਕਦੇ ਹੋ। ਬੱਚਿਆਂ ਦੇ ਲਈ ਕਿਸ ਤਰ੍ਹਾਂ ਨਾਲ ਤੁਸੀਂ ਮਿੱਠੇ ਮਖਾਣੇ ਬਣਾ ਸਕਦੇ ਹੋ ਗੁੜ ਦੀ ਮਦਦ ਦੇ ਨਾਲ, ਸ਼ੱਕਰ ਦੀ ਮਦਦ ਦੇ ਨਾਲ, ਬਹੁਤ ਹੀ ਟੇਸਟੀ ਲੱਗਦੇ ਨੇ ਉਹ। ਕੋਸ਼ਿਸ਼ ਕਰਾਂਗੀ ਜਲਦੀ ਹੀ ਇੱਕ ਰੈਸਿਪੀ ਵਾਲੀ ਵੀਡੀਓ ਮੈਂ ਬਣਾਵਾਂ। ਮੈਨੂੰ ਖੁਦ ਉਹ ਬਹੁਤ ਟੇਸਟੀ ਲੱਗਦੇ ਨੇ ਤੇ ਮੈਂ ਤੁਹਾਡੇ ਨਾਲ ਜ਼ਰੂਰ ਉਹ ਵੀਡੀਓ ਸਾਂਝੀ ਕਰਾਂਗੀ, ਰੈਸਿਪੀ ਸਾਂਝੀ ਕਰਾਂਗੀ। ਘਰ ਦੇ ਵਿੱਚ ਹੀ ਉਹ ਬਣਾਈ ਜਾ ਸਕਦੇ ਨੇ। ਟੇਸਟੀ ਬਹੁਤ ਹੀ ਜ਼ਿਆਦਾ, ਉਨੇ ਹੀ ਜ਼ਿਆਦਾ ਗੁਣਕਾਰੀ ਨੇ। ਬੱਚਿਆਂ ਨੂੰ ਅਗਰ ਅਜਿਹੇ ਸਨੈਕਸ ਖਾਣ ਦੀ ਆਦਤ ਪੈ ਜਾਣ ਤਾਂ ਕਿਆ ਹੀ ਬਾਤ ਹੈ, ਕਿਉਂਕਿ ਇਸ ਦੇ ਨਾਲ ਬੱਚਿਆਂ ਨੂੰ calcium ਚੰਗੀ ਮਾਤਰਾ ਵਿੱਚ ਤੇ ਪ੍ਰੋਟੀਨ ਵੀ ਚੰਗੀ ਮਾਤਰਾ ਵਿੱਚ ਮਿਲਣ ਹੀ ਵਾਲਾ ਹੈ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਸੋ ਮਿਲਾਂਗੇ ਜੀ ਜਲਦੀ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।